ਇੱਕ ਮਿੰਟ ਸਰ, ਦੱਸ ਦਿਓ ਜਰਾ ਸਰ, ਕਾ- ਕਾਰਵਾਈ ਕਾਰਵਾਈ ਦੱਸ ਦਿਓ ਮਾੜਾ ਜਿਹਾ ਕਿਵੇਂ ਤੁਸੀਂ ਕਿਹੜੇ ਦੱਸ ਦਿਓ ਸਰ, ਇੱਕ ਮਿੰਟ, ਉਹ ਕਾਰਵਾਈ ਦੱਸ ਦਿਓ ਸਰ।
ਪੱਕੇ ਸ਼ੋਰੂਮਾਂ ਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਨਹੀਂ, ਤੁਸੀਂ ਅਫਸਰ ਸਾਹਿਬ ਹੈ ਜੀ, ਐਡੀ ਵੱਡੀ ਬਿਲਡਿੰਗ ਤੋੜਤੀ, ਹੋਰ ਤੇ ਵੀ ਕਾਰਵਾਈ ਕਰੋ।
ਸਰ, ਕਾਰਵਾਈ ਦੱਸ ਦਿਓ, ਚਲੋ ਆਪ ਕਾਰਵਾਈ ਦੱਸ ਦਿਓ ਕੀ ਕਿਵੇਂ।
ਨਾ ਨਾ, ਬਾਅਦ ਚ ਕਰਾਂਗੇ ਬਾਈ, ਚਲੋ।
ਕੋ- ਕਿਹੜਾ ਜੇਈ ਬੁਲਾਓ, ਜੇਈ ਨੂੰ ਬੁਲਾਓ, ਬਲਾਕ ਤੱਕ ਦ- ਚਲੋ ਮੇਰੇ ਨਾਲ।
ਹੂੰ ਹੂੰ
ਕਿਉਂ ਨਹੀਂ ਢਾਏ ਜਾਂਦੇ ਸਾਰੇ ਮਕਾਨ? ਕਿਉਂ ਨਹੀਂ ਦੁਕਾਨਾਂ ਢਾਈਆਂ ਜਾਂਦੀਆਂ? ਕਿ ਕਿ ਗੈਰ ਕਾਨੂੰਨੀ ਹੈ। ਮੈਂ ਹੁਣੇ ਦਿਖਾਉਣਾ ਜਾ ਕੇ। ਪੁੱਡਾ ਪੁੱਡਾ ਥੋੜੋ ਹੈ, ਇਹ ਤਾਂ ਸੁੱਡਾ ਹੈ।
ਹੂੰ
ਸੁੱਡੇ ਚ ਆ ਜਾਓ, ਸਭ ਕੁਝ ਖਤਮ। ਮੈਂ ਜਾਣ ਨਹੀਂ ਦਊਂਗਾ, ਸਾਰੇ ਹੀ ਢਾਓ।
ਹੂੰ ਹੂੰ
ਪਿੱਛੇ ਠੇਕਾ ਬਣਿਆ। ਸਰਕਾਰ ਦੇ ਨੁਮਾਇੰਦਿਆਂ ਨੂੰ ਜਵਾਬ ਆਉਂਦਾ ਕੋਈ ਕਿ ਮੇਰੇ ਤੋਂ ਪੁੱਛਣਾ?
ਹੂੰ ਵੋ- ਵੋਟਾਂ ਕਿਹਨੇ ਪਾਈ ਸੀ ਸਰਕਾਰ ਨੂੰ?
ਕਿਹਨੂੰ? ਸਰਕਾਰ ਨੂੰ ਵੋਟਾਂ ਤਾਂ ਅਸੀਂ ਵੀ ਪਾਈਆਂ।
ਤੇ ਹੁਣ ਗੁੱਸਾ ਵੀ ਨਹੀਂ ਚਾਹੀਦਾ ਤੁਹਾਨੂੰ ਨਾ?
ਕਾਹਤੇ ਨਹੀਂ ਚਾਹੀਦਾ?
ਹੂੰ
ਇਹ ਤਾਂ ਡੁਪਲੀਕੇਟ ਸਰਕਾਰ ਹੈ।
ਹੂੰ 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 ਹੂੰ
ਮੈਂ ਬੁਲਾਰਾ ਨਹੀਂ ਹੈ, ਮੈਂ ਤਾਂ ਡੰਡਾ ਫੇਰਨੇ ਵਾਲਾ ਹਾਂ। ਪੁੱਡਾ ਵਾਲਿਆਂ ਦੀ ਹਿੱਸੇਦਾਰੀ ਹੈ, ਪੈਸੇ ਦੇ ਮੈਨੂੰ ਚੋਂ ਨਹੀਂ ਦਿਲਾਉਂਦੇ, ਮੈਨੂੰ ਪਤਾ ਮੈਂ ਦਿੱਤੇ ਹੋਏ ਆ।
ਬਹੁਤ ਬੜੇ ਇਲਜ਼ਾਮ ਲਾ ਰਹੇ ਤੁਸੀਂ
ਹਾਂ, ਮੈਂ ਸਿੱਧਾ ਇਲਜ਼ਾਮ ਲਾਉਣਾ।
ਤੇ ਕਸੂਰਵਾਰ ਤੁਸੀਂ ਵੀ ਆ ਜਿਹੜੇ ਰਿਸ਼ਵਤ ਦੇ ਰਹੇ ਆ।
ਜਦ ਸਾਨੂੰ ਦੇਣੇ ਪਏ।
ਜਦੋਂ ਚੰਡੀਗੜ੍ਹ ਤੋਂ ਬਾਅਦ ਨਿਊ ਚੰਡੀਗੜ੍ਹ ਵਸਦਾ ਹੈ ਤਾਂ ਵੱਡੀ ਵੱਡੀ ਕੰਪਨੀਆਂ ਨਿਊ ਚੰਡੀਗੜ੍ਹ ਏਰੀਆ ਦੇ ਵਿੱਚ ਆਉਂਦੀਆਂ ਨੇ, ਉਹਦੇ ਨਾਲ ਨਾਲ ਫਿਰ ਮਾਰਕੀਟਾਂ ਬਣਨੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਤੇ ਜਿਹੜੀ ਕਿਸਾਨਾਂ ਦੀ ਜ਼ਮੀਨਾਂ ਗਮਾਡਾ ਵੱਲੋਂ ਐਕਵਾਇਰ ਨਹੀਂ ਕੀਤੀਆਂ ਗਈਆਂ ਸੀ, ਉਹਨਾਂ ਜ਼ਮੀਨਾਂ ਦੇ ਵਿੱਚ ਕਿਸਾਨਾਂ ਵੱਲੋਂ ਕਿਰਾਏ ਦੇ ਉੱਤੇ ਕੁਝ ਦੁਕਾਨਾਂ ਜਿਹੜੀਆਂ ਲੱਕੜ ਵਾਲਿਆਂ ਨੂੰ, ਫਰਨੀਚਰ ਵਾਲਿਆਂ ਨੂੰ ਤੇ ਨਾਲ ਦੀ ਨਾਲ ਦੱਸ ਦਿੰਦੇ ਕਿ ਮਾਰਬਲ ਵਾਲਿਆਂ ਨੂੰ ਕਿਰਾਏ ਦਿੱਤੀਆਂ ਸੀ, ਪਰ ਉਹਨਾਂ ਦਾ ਕਾਰੋਬਾਰ ਚੱਲ ਰਿਹਾ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਅ, ਦੋ ਤਿੰਨ ਵਾਰ ਗਮਾਡਾ ਜਿਹੜਾ ਇਸ ਜਗ੍ਹਾ ਉੱਤੇ ਜੇਸੀ ਮਸ਼ੀਨਾਂ ਲੈ ਕੇ ਪਹੁੰਚਿਆ ਹੈ, ਤਾਂ ਬਾਰ-ਬਾਰ ਤੋੜ ਕੇ ਜਾਂਦਾ ਹੈ। ਆ ਤੁਸੀਂ ਸ਼ੈੱਡ ਬਣਾਏ ਹੋਏ ਸੀ, ਇਹ ਕਿਸਾਨਾਂ ਦੀਆਂ ਜੱਦੀ ਜ਼ਮੀਨਾਂ ਨੇ। ਇਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਇਹ ਕਾਰਵਾਈ ਗਮਾਡਾ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਅੱਜ ਵੀ ਸਾਰਾ ਸਮਾਨ ਬਾਹਰ ਕਢਵਾ ਕੇ ਰੱਖ ਦਿੱਤਾ ਤੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਸਾਰੇ ਦੁਕਾਨਦਾਰ ਬਾਹਰ ਨੇ ਤੇ ਦੂਜੇ ਪਾਸੇ ਗਮਾਡਾ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਇਹ ਮਾਸਟਰ ਪਲਾਨ 'ਚ ਪੂਰੀ ਜਗ੍ਹਾ ਹੈ, ਜਿਹਦੇ ਵਿੱਚ ਕਿ ਜਦੋਂ ਫਿਰ ਇਹ ਕਬਜ਼ੇ ਹੋ ਜਾਂਦੇ ਨੇ, ਉਸ ਤੋਂ ਬਾਅਦ ਫਿਰ ਸਾਨੂੰ ਇਹਨਾਂ ਨੂੰ ਹਟਾਉਣਾ ਔਖਾ ਹੋ ਜਾਂਦਾ ਹੈ। ਤਾਂ ਇਸ ਨੂੰ ਲੈ ਕੇ ਜਿਹੜੇ ਕਿਸਾਨ ਨੇ ਉਹ ਸਾਡੇ ਨਾਲ ਨੇ, ਗੱਲਬਾਤ ਕਰਦੇ ਆ। ਆਹ ਜ਼ਮੀਨ ਤੁਹਾਡੀ ਹੈ ਜੀ?
ਹਾਂਜੀ, ਸਾਡੀ ਜ਼ਮੀਨ ਹੈ ਜੀ ਇਹ।
ਫਿਰ ਇਹ ਵਾਹ ਬੂਹ ਲੈਣੀ ਸੀ, ਤੁਸੀਂ ਦੁਕਾਨਾਂ ਕਿਰਾਏ ਦੇਤੀਆਂ।
ਇਹ ਦੁਕਾਨਾਂ ਕਿਰਾਏ ਤੇ ਅਸੀਂ ਦ- ਦਿੱਤੀਆਂ ਜੀ, ਅਸੀਂ ਸਿਰਫ ਟੀਨਾਂ ਦੇ ਸ਼ੈੱਡ ਪਾਏ ਜੋ ਕਿ ਕੱਚੇ ਨੇ।
ਹੂੰ ਹੂੰ
ਸਾਡੇ ਪਿੰਡ ਵਿੱਚ ਖਸਰਾ ਨੰਬਰ ਮੈਂ ਤੁਹਾਨੂੰ ਨੋਟ ਕਰਾਉਣਾ, ਜਿਨ੍ਹਾਂ ਵਿੱਚ ਬਿਲਕੁਲ ਕਿ ਪੱਕੇ ਸ਼ੋਰੂਮ ਬਣੇ, ਜਿਨ੍ਹਾਂ ਤੇ ਗਮਾਡਾ ਨੇ ਬਿਲਕੁਲ ਕਾਰਵਾਈ ਨਹੀਂ ਕੀਤੀ।
ਹੂੰ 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 ਕਿਹੜੇ ਰੋਡ ਤੇ?
ਅਸੀਂ ਅਸੀਂ ਸਿਸਵਾਂ ਰੋਡ ਤੇ, ਕੁਰਾਲੀ ਤੋਂ ਸਿਸਵਾਂ ਰੋਡ ਤੇ।
ਕਿਹੜੇ ਰੋਡ ਤੇ? ਸਿਸਵਾਂ ਰੋਡ ਤੇ। ਉਹ ਵੀ ਇਹਨਾਂ ਦੇ ਮਾਸਟਰ ਪਲਾਨ ਚ ਆਉਂਦੇ?
ਹਾਂ, ਮਾਸਟਰ ਪਲਾਨ ਪਿੰਡ ਬੂਥਗੜ੍ਹ ਦਾ ਪੂਰਾ ਰਕਬਾ ਮਾਸਟਰ ਪਲਾਨ 'ਚ ਹੈ, ਜਿਸ ਵਿੱਚ ਪੁੱਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ।
ਹੂੰ ਹੂੰ
ਅਸੀਂ ਜਾਣਨਾ ਚਾਹੁੰਦੇ ਕਿ ਸਾਡੀ ਮਾਰਕੀਟ ਦੀ ਕਾਰਵਾਈ ਕਿਉਂ ਹੈ?
ਹੂੰ
ਅਸੀਂ ਇਹ ਨੋਟਿਸ ਇਹਨਾਂ ਨੂੰ ਦਿੱਤਿਆ ਤਾਂ ਪੂਰਾ ਰਿਕਾਰਡ ਲਿਖ ਕੇ ਜਿੱਥੇ ਜਿੱਥੇ ਮਤਲਬ ਸ਼ੋਰੂਮ ਬਣੇ ਹੈ, ਇਹਨਾਂ ਨੇ ਸਾਨੂੰ ਹੁਣ ਤੱਕ ਜਵਾਬ ਨਹੀਂ ਦਿੱਤਿਆ।
ਹੂੰ ਹੂੰ ਵੀ ਤੁਸੀਂ ਜ਼ਮੀਨਾਂ ਹੀ ਦੇ ਦਿਓ ਗਮਾਡਾ ਨੂੰ, ਬਾਰ-ਬਾਰ ਕਿਉਂ ਤੰਗ ਪਰੇਸ਼ਾਨ ਹੋ ਰਹੇ ਹੋ?
ਜ਼ਮੀਨਾਂ ਫ੍ਰੀ ਦੇ ਦਈਏ ਜੀ, ਕਦਾਨ ਕਰ ਦਈਏ ਇਹਨਾਂ ਨੂੰ।
ਹੂੰ ਹੂੰ
ਇਹ ਤਾਂ ਅਫਸਰ ਪਹਿਲਾਂ ਹੀ ਬਥੇਰੇ ਨੋਟ ਲੈ ਲੈ ਕੇ ਰੱਜੇ ਪਏ ਆ।
ਹੂੰ
ਇਹ ਸ਼ੋਰੂਮ ਲੱਖ ਲੱਖ ਰੁਪਈਆ ਲਈ ਜਾਂਦੇ ਪੱਕੇ, ਉਹਨਾਂ ਨੇ ਕਾਰਵਾਈ ਨਹੀਂ ਸਾਡੇ ਤੇ ਪੈਸੇ ਦਿੰਦੇ, ਸਾਡੇ ਤੇ ਕਾਰਵਾਈ ਕਰੀ ਜਾਂਦੇ।
ਹੂੰ ਤੁਸੀਂ ਇਹਨਾਂ ਨੂੰ ਗੱਲ ਨਹੀਂ ਕਰੀ? ਹੁਣ ਜਦੋਂ ਢਾਣ ਆਏ ਸੀ, ਤੁਹਾਡਾ ਸਾਰਾ ਢਾਹ ਢੇਰੀ ਕਰਤਾ ਇਹਨਾਂ ਨੇ।
ਇਹਨਾਂ ਤੋਂ ਦਸ ਵਾਰੀ ਗੱਲ, ਗਮਾਡਾ ਜਾ ਕੇ ਵੀ ਗੱਲ ਕਰ ਲਈ, ਕਹਿ ਦਿੰਦੇ ਅਸੀਂ ਕਾਰਵਾਈ ਕਰੂੰਗੇ। ਉਹਨਾਂ ਦੇ ਖਸਰਾ ਨੰਬਰ ਦੇ ਕੇ ਸ਼ੋਰੂਮ ਦੇਖ ਕੇ ਆਏ ਆ, ਦੇਖ ਲਓ, ਤੁਹਾਨੂੰ ਦਿਖਾ ਦਿੰਦੇ ਅਸੀਂ ਇਹਨੇ ਖਸਰਾ ਨੰਬਰ ਜਿਨ੍ਹਾਂ ਤੇ ਪੱਕੇ ਸ਼ੋਰੂਮ ਬਣੇ ਵੇ, ਦੇਖ ਲਓ।
ਨਹੀਂ, ਤੁਸੀਂ ਕੋਈ ਇਹੋ ਜਿਹੀ ਗੱਲ ਜਿਸ ਤਰੀਕੇ ਨਾਲ ਲਿਖਤੀ ਦੇ ਦਿਓ ਇਹਨਾਂ ਗਮਾਡਾ ਵਾਲਿਆਂ ਨੂੰ ਕਿ ਭਾਈ ਜਦੋਂ ਤੁਹਾਡਾ ਅਕਵਾਇਰ ਕਰੂੰਗੇ ਜ਼ਮੀਨਾਂ, ਅਸੀਂ ਇਹਨੂੰ ਆਪਣੇ ਆਪ ਚੱਕ ਲਾਂਗੇ, ਕੋਈ ਮ- ਜਿਹੜਾ ਉਜਾੜਾ ਭੱਤਾ ਨਹੀਂ ਲਵਾਂਗੇ ਤੁਹਾਡੇ ਤੋਂ।
ਵਕੀਲ ਨੇ ਸਭ ਕੁਝ ਲਿਖ ਕੇ ਦਿੱਤੇ ਆ ਜੀ।
ਹੂੰ
ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜੀ ਇਹ ਇਹਨਾਂ ਨੋਟਿਸ ਭੇਜਿਆ ਇਹਨਾਂ ਨੇ, ਉਹ ਕਾਰਵਾਈ ਸਰਕਾਰੀ ਜ਼ਮੀਨ ਤੇ ਹੁੰਦੀ ਹੈ, ਮਾਲਕ ਦੀ ਜ਼ਮੀਨ ਤੇ ਕਾਰਵਾਈ ਉਹ ਨਹੀਂ ਹੈ।
ਹੂੰ ਹੂੰ
ਆ ਸਾਡੀ ਉਹਦਾ ਜਵਾਬ ਹੀ ਦਿੱਤੇ ਇਹਨਾਂ ਨੇ।
ਕੋਈ ਜਵਾਬ ਨਹੀਂ ਦੇ।
ਕੋਈ ਜਮ ਵਕੀਲ ਕਹਿੰਦਾ ਵੀ ਜਵਾਬ ਦਊਂਗੇ, ਉਹ ਤੋਂ ਬਾਅਦ ਅੱਗੇ ਗੱਲ ਚੱਲੂਗੀ ਆਪਣੀ। ਫਿਰ ਆਪਾਂ
ਅ- ਅਫਸਰ ਨਾਲ ਗੱਲਬਾਤ ਹੋਈ ਤੇ ਕੀ ਕਿਹਾ ਉਹਨਾਂ ਨੇ?
ਉਹ ਕਹਿੰਦੇ ਮੈਂ ਹੁਣ ਮੇਰੀ ਨੌਲੇਜ ਮੈਂ ਹੁਣ ਆਈ, ਮੈਂ ਤੁਹਾਨੂੰ ਫੇਰ ਮਿਲੂੰਗਾ।
ਅੱਛਾ, ਢਾਹ ਢੇਰੀ ਹੋ ਜਾਏਗਾ।
ਡੀਟੀਪੀ ਕਹਿੰਦਾ।
ਹੂੰ ਹੂੰ
ਹੁਣ ਤੁਹਾਡੇ ਸਾਹਮਣੇ ਮਿਲਿਆ ਤਾਂ ਜੀ। ਕਹਿੰਦਾ ਮੈਂ ਹੁਣ ਦੇਖੂੰਗਾ ਨੋਟਿਸ, ਹਾਂ ਹਾਲੇ ਮੈਂ ਦੇਖਿਆ ਨਹੀਂ ਹੈ।
ਤਰਵਿੰਦਰ, ਪਹਿਲਾਂ ਵੀ ਆਲੇ ਇੱਥੇ ਗਮਾਡਾ ਵਾਲੇ, ਅ, ਕਾਰਵਾਈ ਇੱਕ ਵਾਰੀ ਕਿਉਂ ਨਹੀਂ ਕੀਤੀ, ਫਿਰ ਬਾਰ-ਬਾਰ ਕਿਉਂ ਆਉਣਾ ਪੈ ਰਿਹਾ, ਕਾਰਨ ਕੀ ਲੱਗਦਾ?
ਦੇਖੋ ਜੀ, ਪਤਾ ਨਹੀਂ ਹੁਣ ਕਿਆ ਚੱਕਰ ਆ ਇਹਨਾਂ ਦਾ।
ਹੂੰ।
ਇਹ ਕਾਰਵਾਈ ਥੋੜੀ ਦੁਕਾਨਾਂ ਤੇ ਹੁੰਦੀ ਪਈ, ਵੀਹ ਪੱਚੀ ਦੁਕਾਨਾਂ ਇੱਥੇ ਹੀ ਕਾਰਵਾਈ ਹੁੰਦੀ ਜ਼ਿਆਦਾ। ਬਾਕੀ ਪਿੱਛੇ ਵੀ ਬਣੀਆਂ ਵੇ, ਅੱਗੇ ਵੀ ਬਣ ਰਹੀਆਂ, ਕੰਮ ਚੱਲੇ ਰਿਹਾ ਚਾਰੇ ਪਾਸੇ। ਪਰ ਸਾਨੂੰ ਪਤਾ ਨੀ ਲੱਗ ਰਿਹਾ ਵੀ ਚਲੋ ਅਸੀਂ ਲੋਕਲ ਇੱਥੋਂ, ਮਾਨਕਪੁਰ ਮੇਰਾ ਪਿੰਡ ਹੈ, ਅਸੀਂ ਲੋਕਲ ਡੇਲੀ ਲੰਘਦੇ ਔਰ ਦੇਖਦੇ ਕਾਰਵਾਈ ਜਿੰਨੀ ਵਾਰੀ ਵੀ ਹੁੰਦੀ, ਕਾਰਵਾਈ ਇਹੀ ਦੁਕਾਨਾਂ ਤੇ ਹੁੰਦੀ ਆ ਕੇ।
ਹੂੰ ਹੂੰ
ਇਹ ਪਤਾ ਨਹੀਂ ਇਹਨਾਂ ਕੋਈ ਰੰਜਿਸ਼ ਹੈ, ਕਿਆ ਦਿੱਕਤ ਹੈ ਇਹਨਾਂ ਦੀ, ਸਾਨੂੰ ਤਾਂ ਕੋਈ ਸਮਝ ਨਹੀਂ ਲੱਗ ਰਹੀ ਕੁਝ।
ਕਿਵੇਂ ਦੇਖਦੇ ਹੋ ਬਾਪੂ ਜੀ, ਜਿਹੜੀ ਇਹ ਜ਼ਮੀਨ ਹੈ, ਜਿਹੜੀ ਇਹ ਮਾਲਕਾਨਾ ਮਾਲਕਾਂ ਦੀ ਜ਼ਮੀਨ ਹੈ, ਕਿਰਾਏ ਦਿੱਤੇ ਹੋਏ ਸੀ ਸ਼ੋਰੂਮ, ਪਰ ਗਮਾਡਾ ਵੱਲੋਂ ਕਹਿੰਦੇ ਮਾਸਟਰ ਪਲਾਨ 'ਚ ਸਾਡੇ, ਤੁਸੀਂ ਜਾਣਬੁੱਝ ਕੇ ਇੱਥੇ ਮਾਰਕੀਟਾਂ ਖੋਲ੍ਹ ਕੇ ਜਿਹੜਾ ਸਾਡਾ ਮਾਸਟਰ ਪਲਾਨ ਖਰਾਬ ਕਰ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਜੀ ਜੀ, ਤੁਹਾਡੇ ਚੈਨਲ ਦੇ ਅਨੁਸਾਰ ਮੈਂ ਆਪ ਸਰਕਾਰ ਨੂੰ ਇਹੀ ਬੇਨਤੀ ਕਰੂੰਗਾ ਕਿ ਜੋ ਕਿ ਜ਼ਮੀਨ ਹੈ ਮਾਲਕਾਂ ਦੀ ਹੈ, ਜੋ ਮਾਲਕ ਹੈ ਉਹਨਾਂ ਦੇ ਮਾਲਕਾਂ ਨੇ ਪਹਿਲਾਂ ਹੀ ਕਹਿ ਦਿੱਤਾ ਕਿ ਜਦੋਂ ਸਾਡੀ ਜਵਾਈ ਜ਼ਮੀਨ ਹੈ ਅਕਵਾਇਰ ਹੋਊਗੀ, ਅਸੀਂ ਉਹਨੂੰ ਖਾਲੀ ਆਪ ਕਰ ਦੇਵਾਂਗੇ, ਕਿਉਂਕਿ ਸਰਕਾਰ ਸਰਕਾਰ ਲੋਕਾਂ ਨੂੰ ਫੁੱਦੂ ਬਣਾਉਂਦੀ ਹੈ। ਕਿਉਂ? ਕਿਉਂਕਿ ਲੋਕਾਂ 'ਚ ਜੋਸ਼ ਨਹੀਂ ਹੈ। ਲੋਕ ਇਹ ਸਰਕਾਰ ਲੋਕਾਂ 'ਚ ਜੋਸ਼ ਭਰਨਾ ਚਾਹੁੰਦੀ ਹੈ ਮਰੋਰ। ਫਿਰ ਉਹ ਤੋਂ ਬਾਅਦ ਜਿਹੜੀ ਇੱਕ ਜਿਹੜੇ ਜ਼ਮੀਨ ਦੇ ਮਾਲਕ ਹੈ, ਇਹਨਾਂ ਨੇ ਆਪਣੀ ਜ਼ਮੀਨ ਤੇ ਗੈਰਜ ਬਣਾ ਲਏ, ਸਰਕਾਰ ਕਹਿੰਦੀ ਪਰਮਿਸ਼ਨ ਨਹੀਂ ਲਈ। ਤੇਜੀ ਜੀ, ਮੈਂ ਤੁਹਾਡੇ ਮੀਡੀਅਮ ਰਾਹੀਂ ਇਹ ਕਹੂੰਗਾ ਕਿ ਸਰਕਾਰ ਨੂੰ ਸਾਡਾ ਪਿੰਡ ਜਿਹੜਾ ਬੂਥਗੜ੍ਹ ਹੈ, ਇਹੀ ਨਜ਼ਰ 'ਚ ਹੈ। ਕਿਉਂ ਵਟ ਸਰਕਾਰ ਦੱਸੇ, ਹੁਣੇ ਮੁੜੋ ਇਹਨਾਂ ਕੋ ਕਿਹੜਾ ਜਾਈਏ, ਬੁਲਾਓ ਜੇਈ ਨੂੰ ਬੁਲਾਓ, ਬਲਾਕ ਤੱਕ ਦ- ਚਲੋ ਮੇਰੇ ਨਾਲ। ਕਿਉਂ ਨਹੀਂ ਢਾਏ ਜਾਂਦੇ ਸਾਰੇ ਮਕਾਨ? ਕਿਉਂ ਨਹੀਂ ਦੁਕਾਨਾਂ ਢਾਈਆਂ ਜਾਂਦੀਆਂ? ਕਿ ਕਿ ਗੈਰ ਕਾਨੂੰਨੀ ਹੈ? ਮੈਂ ਹੁਣੇ ਦਿਖਾਉਣਾ ਜਾ ਕੇ। ਕਿਉਂ ਇਹਨਾਂ ਜਿਹੜੇ ਗਰੀਬ ਗਰੀਬ ਪਰਿਵਾਰ ਹੈ, ਇਹਨਾਂ ਨੂੰ ਨਹੀਂ ਤੰਗ ਕਰਨਾ? ਕਿਉਂ ਇਹਦੇ ਪਿੱਛੇ ਸਰਕਾਰ ਦਾ ਹੀ ਹੱਥ ਹੈ? ਸਰਕਾਰ ਦੇ ਹੱਥ ਖਾਲੀ ਹੈ, ਸਰਕਾਰ ਨੂੰ ਪੈਸਾ ਨਹੀਂ ਜਾਂਦਾ। ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਜਿਹੜੇ ਪੁੱਡਾ ਵਾਲੇ ਹੈ, ਅਸੀਂ ਪਹਿਲਾਂ ਵੇਚ ਕੇ ਗਏ ਹਾਂ ਇੱਥੇ, ਕਿਉਂਕਿ ਪੁੱਡਾ ਹਰ ਮਹੀਨੇ ਬਾਅਦ ਪੈਸੇ ਮੰਗਦੀ ਹੈ। ਹੁਣ ਵੀ ਮੈਂ ਕਹੂੰਗਾ ਪੁੱਡਾ ਨੂੰ ਪੈਸੇ ਦੇ ਤੋ। ਇੱਧਰ ਦਾਣੇ ਬਾਅਦ ਦੇਖੋ ਨਾ, ਉੱਧਰ ਨਿਗਾਹ ਮਾਰੋ। ਕਿਉਂ ਛੱਡਦੇ ਉਹਨਾਂ ਨੂੰ? ਕਿਉਂ ਛੱਡ ਕੇ ਜਾਂਦੇ? ਸਾਰਿਆਂ ਨੂੰ ਢਾਓ। ਇਹ ਕੋਈ ਪੁੱਡਾ ਪੁੱਡਾ ਥੋੜੋ ਹੈ, ਇਹ ਤਾਂ ਸੁੱਡਾ ਹੈ। ਸੁੱਡੇ ਚ ਆ ਜਾਓ।
ਸਭ ਕੁਝ ਖਤਮ। ਜੇਈ ਸਾਹਿਬ ਨੂੰ ਮੈਂ ਗੱਲ ਕੀਤੀ ਸੀ, ਉਹਨੇ ਕਹਿੰਦਾ ਅਸੀਂ ਢਾਹ ਕੇ ਜਾਣ ਦਊਂਗੇ। ਮੈਂ ਕਿਹਾ ਮੈਂ ਜਾਣ ਨਹੀਂ ਦਊਂਗਾ, ਸਾਰੇ ਹੀ ਢਾਓ। ਪਿੱਛੇ ਠੇਕਾ ਬਣਿਆ, ਨਹੀਂ ਢਾਉਂਦੇ ਕਿ ਇਹਨਾਂ ਨੇ ਜ਼ੁਲਮ ਕਰਤਾ? ਕਿਆ ਜ਼ੁਲਮ ਕਰਤਾ ਦੱਸੋ। ਪਹਿਲਾਂ ਸਰਕਾਰ ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛੋ ਜਿਹੜੇ ਇੱਥੇ ਹੈ, ਮੌਕੇ ਤੇ ਹਾਜ਼ਰ ਹੈ, ਵੀ ਕਿਆ ਜ਼ੁਲਮ ਕਰਤਾ ਦੱਸੋ। ਸਰਕਾਰ ਦੇ ਨੁਮਾਇੰਦਿਆਂ ਨੂੰ ਜਵਾਬ ਆਉਂਦਾ ਕੋਈ ਕਿ ਮੇਰੇ ਤੋਂ ਪੁੱਛਣਾ?
ਵੋਟਾਂ ਕਿਹਨੇ ਪਾਈ ਸੀ?
ਕਿਹਨੂੰ?
ਸਰਕਾਰ ਨੂੰ।
ਸਰਕਾਰ ਨੂੰ ਵੋਟਾਂ ਤਾਂ ਅਸੀਂ ਵੀ ਪਾਈਆਂ।
ਤੇ ਹੁਣ ਗੁੱਸਾ ਵੀ ਨਹੀਂ ਚਾਹੀਦਾ ਤੁਹਾਨੂੰ ਨਾ?
ਕਾਹਤੇ ਨਹੀਂ ਚਾਹੀਦਾ? ਇਹ ਤਾਂ ਡੁਪਲੀਕੇਟ ਸਰਕਾਰ ਹੈ, ਉਹੀ ਮੋਹਰ ਕਿਤੇ ਲੱਗਦੀ ਹੈ ਪਤਾ। ਮੈਂ ਕਹਿੰਦਾ ਮੋਹਰ ਲੱਗ ਗਈ, ਇਹ ਤਾਂ ਡੁਪਲ ਮੋਹਨ ਸਾਈਨ ਕਰਨੇ।
ਝਾੜ ਤਾਂ ਤੁਹਾਡੇ ਪਿੰਡ ਦੀ ਉਹ ਹੈ, ਆਪਾਂ ਲਾਂਭਾ ਕਿਸੇ ਹੋਰ ਨੂੰ ਨਾ ਦਈਏ ਗਮਾਡਾ ਨੂੰ ਜਾਂ ਕਿਸੇ ਨੂੰ, ਇਹ ਤੁਹਾਡਾ ਆਪਣੀ ਏਕਾ ਨਹੀਂ ਹੈ।
ਦੇਖੋ ਜੀ, ਮੈਂ ਤੁਹਾਨੂੰ ਫੇਰ ਉਹੀ ਬੇਨਤੀ ਕਰੂੰਗਾ, ਸਾਡਾ ਏਕਾ ਕਿਉਂ ਨਹੀਂ ਹੈ? ਤੁਸੀਂ ਧਰਨਾ ਲਾਉਣਾ, ਮੈਂ ਲਾ ਦੂੰ ਕੱਲਾ ਲਾਉਣਾ।
ਨਾ ਮੈਂ ਥੋੜੀ ਕਹਿਣਾ ਲਾ ਨਾਲ ਵਾਲੇ ਨੂੰ
ਏਕਤਾ ਨਹੀਂ ਹੈ, ਕਿਉਂ ਨਹੀਂ ਹੈ? ਬਲਾਕ ਪ੍ਰਧਾਨ ਹੈ, ਦਬਦਬਾ ਹੈ, ਜਿਹੜੇ ਮਾਲਕ ਹੈ ਮਕੀਨ ਇਹਦੇ ਜ਼ਮੀਨ ਦੇ, ਅਸੀਂ ਤਾਂ ਮਰ ਜੂਗੇ, ਪਰ ਪ੍ਰਧਾਨ ਬਲਾਕ ਪ੍ਰਧਾਨ ਹੋ ਗਏ, ਪੰਚਾਇਤ ਹੋਈ, ਵਾਹਿਗੁਰੂ ਉਹ ਕੁਰਬਾਨੀ ਨਹੀਂ ਕਰਨਗੇ, ਅਸੀਂ ਕਰ ਦੂੰਗੇ।
ਕਾਰਨ
ਕਾਰਨ ਤਾਂ ਇਹ ਦਫਾੜ ਹੈ। ਸਰਕਾਰ ਉੱਪਰ ਕਹਿੰਦੇ ਸਾਡੀ ਹੈ, ਅਸੀਂ ਤਾਂ ਨਹੀਂ ਡਰਨਾ। ਹਾਂਜੀ, ਜੇ ਸਾਡੇ ਥੁੱਕ ਸਿੱਟਣਾ, ਅਗਲਾ ਕਹਿੰਦਾ ਵੀ ਇਹ ਤਾਂ ਸਰਕਾਰ ਆਪ ਦੀ ਹੈ। ਆਪ ਦੀ ਹੈ, ਕੰਮ ਤਾਂ ਵਧੀਆ ਕਰ ਲੋ। ਹੁਣ ਤੱਕ ਇਹ ਉਰੇ ਤੱਕ ਸਾਰੇ ਸ਼ੋਰੂਮ ਬਣੇ ਹੋਈ ਸੀ, ਪਹਿਲਾਂ ਸਰਕਾਰਾਂ 'ਚ ਬਣੇ ਹੋਈ ਸੀ। ਕਾ ਜੇ ਘੜਾ ਫੁੱਟਣਾ ਦੱਸੋ ਤੁਸੀਂ ਆਪੇ, ਤੁਸੀਂ ਦੱਸੋ। ਹੁਣ ਉਹਨਾਂ ਨੁਮਾਇੰਦਿਆਂ ਨੂੰ ਪੁੱਛੋ ਵੀ ਅੱਜੇ ਘੜਾ ਫੁੱਟਣਾ ਜਾਂ ਪੰਜ ਸੱਤ ਦਿਨ ਹੋ ਗਏ ਹੀ ਆਹੀ ਇੰਨੀ ਕੁ ਦਿਖਦੀ ਹੈ ਮਾਰਕੀਟ ਬਣੀ ਹੋਈ, ਬਾਕੀ ਨਹੀਂ ਦਿਖਦੀ। ਦਾਣੇ ਵਾਏ ਕਿਉਂ ਨਹੀਂ ਦਿਖਦੀ ਦੱਸੋ? ਪੈਸੇ ਦਿੱਤੇ ਹੋਏ ਆ ਗਮਾਡਾ ਨੂੰ। ਮੈਂ ਤਾਂ ਇਹ ਕਹੂੰਗਾ, ਅਸੀਂ ਜਾਣਦੇ ਸਾਰਾ ਕੁਝ, ਸਰਕਾਰਾਂ ਬਾਰੇ ਜਾਣਦੇ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਸਾਰੀਆਂ ਸਰਕਾਰਾਂ ਜਦੋਂ ਵੀ, ਸਾਡੀ ਤਾਂ ਚਾਲੀ ਸਾਲ ਸਰਵਿਸ ਹੋ ਗਈ, ਸਰਕਾਰਾਂ ਬਹੁਤੀਆਂ ਅੱਛਾ ਨਹੀਂ ਹੁੰਦੀਆਂ। ਸਰਕਾਰਾਂ ਦੀ ਜਿਹੜੀਆਂ ਨੀਤੀਆਂ ਹੁੰਦੀਆਂ ਲੋਕਾਂ ਮਾਰਗ ਹੀ ਹੁੰਦੀਆਂ। ਬੇਸ਼ੱਕ ਅੱਜ ਇਹ ਕਹੀ ਜਾਣ ਸਾਡੀ ਸਰਕਾਰ ਹੈ, ਸਾਡੀ ਸਰਕਾਰ ਹੈ, ਕੋਈ ਕੰਮ ਤਾਂ ਦੱਸੋ।
ਨੌਕਰੀ ਦਿੱਤੀ ਕਹਿੰਦਾ ਨੌਕਰੀ ਦਿੱਤੀਆਂ ਸੀ ਬਹੁਤ ਜ਼ਿਆਦਾ।
ਕਿਹੜਾ ਪੁੱਛਣਾ? ਕਿੰਨੀਆਂ ਕਿ ਦਿੱਤੀਆਂ? ਸਾਡੇ ਪਿੰਡ ਦਾ ਕਿਸੇ ਨੂੰ ਮਿਲੀ ਨਹੀਂ। ਮੈਂ ਵੀਹ ਬੰਦੇ ਨੂੰ ਸਰਵਿਸ ਦਵਾਈ, ਬਿਨਾਂ ਪੈਸੇ ਤੋਂ ਦਵਾਈ, ਨਾ ਕਿਸੇ ਨੂੰ ਦਿੱਤਾ ਨਾ ਲੱਤਾ। ਦੱਸੋ ਬਾਂਹ ਖੜੀ ਕਰਕੇ ਦੱਸ।
ਬਿੱਲ ਮਾਫ ਕਰਤੇ ਕਹਿੰਦੇ।
ਬਿੱਲ ਮਾਫ ਕਰਕੇ ਟੱਟੂ ਕਰਤੇ। ਛੇ ਸੌ ਯੂਨਿਟ ਮਾਫ ਕਰੀਏ, ਇੱਕ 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 ਯੂਨਿਟ ਬਣ ਗਈ, ਫਿਰ ਇੱਕ ਰੁਪਈਏ ਦਾ ਬਿੱਲ ਆਓ। ਦੱਸੋ, ਅਸੀਂ ਤਾਂ ਭਰਦੇ ਹਾਂ ਬਿੱਲ। ਦੱਸੋ ਕਿਹੜਾ ਬਿੱਲ ਮਾਫ? ਦੱਸੋ ਤੁਸੀਂ, ਦੱਸੋ, ਪੁੱਛੋ ਸਰਕਾਰ ਨੂੰ ਕਿ ਕਿਹੜਾ ਬਿੱਲ ਮਾਫ ਕਰਿਆ, ਦੱਸੋ ਤਾਂ ਸਹੀ, ਦੱਸੋ।
ਠੀਕ ਹੈ। ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ?
ਮੈਂ ਨਾ ਅਸਲ 'ਚ ਮੈਂ ਬੁਲਾਰਾ ਨਹੀਂ ਹੈ, ਮੈਂ ਤਾਂ ਡੰਡਾ ਫੇਰਨੇ ਵਾਲਾ ਹਾਂ, ਮੇਰੀ ਥਿਊਰੀ ਨਹੀਂ ਹੈ ਇਹਨਾਂ ਨਾਲ ਤਾਂ ਨਾ। ਇਹ ਤਾਂ ਪੈਸੇ ਲੁੱਟਦੇ ਆ।
ਕੌਣ?
ਹਿੱਸੇਦਾਰੀ ਹੈ, ਪੁੱਡਾ ਵਾਲਿਆਂ ਦੀ ਹਿੱਸੇਦਾਰੀ ਹੈ।
ਹੂੰ ਹੂੰ
ਪੈਸੇ ਦੇ ਮੈਨੂੰ ਚੋਂ ਨਹੀਂ ਦਿਲਾਉਂਦੇ, ਮੈਨੂੰ ਪਤਾ, ਮੈਂ ਦਿੱਤੇ ਹੋਏ ਆ।
ਬਹੁਤ ਬੜੇ ਇਲਜ਼ਾਮ ਲਾ ਰਹੇ ਤੁਸੀਂ।
ਮੈਂ ਸਿੱਧਾ ਇਲਜ਼ਾਮ ਲਾਉਣਾ।
ਤੇ ਕਸੂਰਵਾਰ ਤੁਸੀਂ ਵੀ ਆਏ ਜਿਹੜੇ ਰਿਸ਼ਵਤ ਦੇ ਰਹੇ ਆ।
ਜਦ ਸਾਡਾ ਬਾਂਹ।
ਵਾਲੀ ਭਾਸ਼ਾ ਵਾਲੀ ਦਾ ਸਾਨੂੰ ਦੇਣੇ ਪਏ।
ਹੂੰ
ਹਾਂ, ਇਹਨਾਂ ਨੇ ਸਾਨੂੰ ਬਦ- ਬਰਬਾਦ ਕਰਤੇ ਸਾਡੀ ਸਾਰੀ ਕਿਸਾਨੀ ਨੂੰ।
ਹੂੰ
ਹਾਂ, ਆਪਾਂ ਤਾਂ ਇਹੀ ਚਾਹੀਦਾ ਵੀ ਡੰਡਾ ਫਿਰਨਾ ਚਾਹੀਦਾ ਤਾਂ ਅਫਸਰਾਂ ਤੇ।
ਕੋਈ ਤੁਹਾਡਾ ਏਕਾ ਨਹੀਂ ਨਾ ਹੈ।
ਪਤਾ ਕਿਆ ਜੀ, ਮੈਨੂੰ ਪੁੱਛਦੇ ਉਸ ਟਾਈਮ ਜਦੋਂ ਮੇਰਾ ਢਾਉਣ ਤੇ ਤੇਰੇ ਪਾਸ ਲਾਏ, ਮੈਂ ਕਿਹਾ ਹਾਂ, ਕਹਿੰਦਾ ਚਲਾਊਂ, ਮੈਂ ਚਲਾਊਂ, ਮੈਨੂੰ ਕੋਈ ਡਰ ਨਹੀਂ ਹੈ।
ਹੂੰ ਹੂੰ
ਪੁਲਿਸ ਨੇ ਵੀ ਮੈਨੂੰ ਬੁਲਾਇਆ।
ਕਈ ਜਗ੍ਹਾ ਲੈਂਟਰ ਪੈ ਰਹੇ, ਕਈ ਜਗ੍ਹਾ ਸ਼ੈੱਡ ਵੀ ਨਹੀਂ ਪੈਣ ਦੇ ਰਹੇ।
ਬਹੁਤ ਮਾੜੀ ਗੱਲ, ਹਿੱਸਾ ਲੈਂਦੇ ਆਏ ਦਾ।
ਅੱਛਾ।
ਹਾਂ,
ਸਿੱਧਾ ਹੀ
ਸਿੱਧਾ ਹਿੱਸਾ ਲੈਂਦੇ, ਜਿਹਦਾ ਹਿੱਸਾ ਚਲੇ ਉਹ ਨਹੀਂ ਢਾਉਂਦਾ।
ਹੂੰ ਬਿਲਕੁਲ।
ਹਾਂ, ਆਪਾਂ ਤਾਂ ਇਹੀ ਚਾਹੀਦੇ।
ਤੁਸੀਂ ਤੁਸੀਂ ਦੇਖੋ ਕਿ ਨਾਲ ਦੀ ਨਾਲ ਸਾਡੇ ਨਾਲ ਕੁਝ ਅਫਸਰ ਨੇ ਜਿਹੜੇ ਅ, ਗਮਾਡਾ ਦੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਇਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ ਉਹ ਕਿਸ ਤਰੀਕੇ ਨਾਲ ਹੋ ਰਹੀ, ਬਾਕੀ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ। ਤਾਂ ਅਫਸਰ ਸਾਹਿਬਾਨ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ ਇੱਕ ਮਿੰਟ ਸਰ, ਦੱਸ ਦਿਓ ਜਰਾ ਸਰ, ਕਾ- ਕਾਰਵਾਈ ਕਾਰਵਾਈ ਦੱਸ ਦਿਓ ਮਾੜਾ ਜਿਹਾ ਕਿਵੇਂ ਤੁਸੀਂ ਕਿਹੜੇ ਦੱਸ ਦਿਓ ਸਰ, ਇੱਕ ਮਿੰਟ, ਉਹ ਕਾਰਵਾਈ ਦੱਸ ਦਿਓ ਸਰ।
ਅਫਸਰ ਸਾਹਿਬ ਹੈ ਜੀ, ਐਡੀ ਵੱਡੀ
ਸਰ ਕਾਰਵਾਈ ਦੱਸ ਦਿਓ, ਚਲੋ ਆਪਾਂ ਕਾਰਵਾਈ ਦੱਸ ਦਿਓ ਕੀ
ਨਾ ਨਾ, ਬਾਅਦ ਚ ਕਰਾਂਗੇ ਬਾਈ, ਚਲੋ।
ਆ ਤੁਸੀਂ ਦੇਖੋ ਕਿ ਗਮਾਡਾ ਦੇ ਅਧਿਕਾਰੀ ਨੇ ਕੁਝ ਵੀ ਅ, ਨਹੀਂ ਬੋਲ ਰਹੇ, ਕੁਝ ਦੱਸਣ ਨੂੰ ਤਿਆਰ ਨਹੀਂ। ਪਰ ਦੇਖੋ ਇਹ ਕਿਸਾਨ ਨੇ ਜਿਹੜੇ ਇਹ ਆਪਣੇ ਕੋਲ ਸਬੂਤ ਲੈ ਕੇ ਬੈਠੇ ਨੇ, ਉਸ ਤੋਂ ਬਾਅਦ ਕੋਈ ਵੀ ਜਿਹੜੀ ਅ, ਇਸ ਜਗ੍ਹਾ ਉੱਤੇ ਜਵਾਬਦੇਹੀ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਅਸੀਂ
ਮੁਰਦਾਬਾਦ, ਮੁਰਦਾਬਾਦ।
ਆਹ ਦੇਖੋ ਤੁਸੀਂ ਕਿ ਹੁਣ ਜੇ ਆਪਾਂ ਗੱਲ ਕਰੀਏ ਤਾਂ ਇੱਥੇ ਕਾਫੀ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ, ਤਾਂ ਉਸ ਤੋਂ ਬਾਅਦ ਇਹ ਜਿਹੜੀ ਕਾਰਵਾਈ ਲਗਾਤਾਰ ਜਾਰੀ ਹੈ। ਪਰ ਦੂਜੇ ਪਾਸੇ ਅ, ਜਿਹੜੇ ਹੁਣ ਗਮਾਡਾ ਦੇ ਅਧਿਕਾਰੀ ਕੋਈ ਜਵਾਬ ਨਹੀਂ ਦੇ ਰਹੇ, ਪਰ ਕਾਰਵਾਈ ਜਿਹੜੀ ਲਗਾਤਾਰ ਸਵੇਰ ਚੱਲ ਰਹੀ ਹੈ। ਇਹਨਾਂ ਨੂੰ ਦੱਸਿਆ ਕਿ ਸਾਡੇ ਨਾਲ ਧੱਕਾ ਹੋ ਰਿਹਾ, ਨਾ ਸਾਡੀ ਸਰਕਾਰ ਸੁਣ ਰਹੀ ਹੈ, ਨਾ ਹੀ ਕੋਈ ਮਹਿਕਮਾ। ਦੇਖਦੇ ਹਾਂ ਕਿ ਜਿਸ ਤਰੀਕੇ ਨਾਲ ਹੁਣ ਰੋਸ ਇਹਨਾਂ ਕਿਸਾਨਾਂ ਦਾ ਵਧਿਆ ਹੈ, ਤਾਂ ਇਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇੱਕ ਪਾਸੇ ਤਾਂ ਰੋਡ ਦੇ ਉੱਤੇ ਲੈਂਟਰ ਪਾਏ ਜਾ ਰਹੇ ਨੇ, ਉੱਥੇ ਗਮਾਡਾ ਨਹੀਂ ਰੁਕ ਰਿਹਾ, ਦੂਜੇ ਪਾਸੇ ਟੀਨਾਂ ਦੇ ਸ਼ੈੱਡਾਂ ਨੂੰ ਢਾਹ ਢੇਰੀ ਕੀਤਾ ਜਾ ਰਿਹਾ ਹੈ। ਤੁਹਾਡੇ ਘਰ ਗੁਰਜੋਤ ਦੇ ਨਾਲ ਤੇਜ ਸਿੰਘ।